ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦਿਨ ਵੀਰਵਾਰ ਹੋ ਗਿਆ ਤੇ ਟਾਈਮ ਹੋ ਗਏ ਸੱਤ ਚੁਤਾਲੀ ਹੋ ਗਏ ਆ ਤੇ ਆਪਾਂ ਚੱਲੇ ਆ ਕੰਮ ਤੇ। ਤੇ ਤੇ ਹੁਣ ਦੂਆ ਤੇ ਕੱਲ ਦੀ ਆਪਾਂ ਨੂੰ ਛੁੱਟੀ ਆ ਤੇ ਸ਼ਨੀ ਐਤਵਾਰ ਦੀ ਤਾਂ ਹੁੰਦੀ ਆ ਆਪਾਂ ਨੂੰ, ਤੇ ਤਿੰਨ ਛੁੱਟੀਆਂ ਫੇਰ ਆ ਗਈਆਂ। ਤੇ ਉਦੋਂ ਬਾਅਦ 'ਚ ਆਪਾਂ ਜਾਣਾ ਆ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਦੀ ਫੇਰ ਛੁੱਟੀ ਆ ਜਾਂਦੀ ਆ ਤੇ ਸ਼ੁੱਕਰਵਾਰ ਦੀ ਸ਼ਾਇਦ ਕਰ ਦੇਣ ਨਾਲ, ਬਾਕੀ ਪਤਾ ਨਹੀਂ ਹਾਲੇ ਲਿਖਿਆ ਤਾਂ ਹੈ ਨਹੀਂਗਾ। ਤੇ ਕੱਲ੍ਹ ਨੂੰ ਛੁੱਟੀ ਆ ਇਹਨਾਂ ਦੀ, ਜਿੱਦਾਂ ਆਪਣਾ ਪੰਦਰਾਂ ਅਗਸਤ ਹੁੰਦੀ ਆ India 'ਚ, ਇਹਨਾਂ ਦਾ Italy ਆਜ਼ਾਦ ਹੋਇਆ, ਚਲੋ ਆਪਣਾ ਵੀ Italy ਆ ਹੁਣ, ਤੇ ਇਸ ਕਰਕੇ ਕੱਲ੍ਹ ਦੀ ਛੁੱਟੀ ਆ ਤੇ ਸ਼ਨੀ ਐਤਵਾਰ ਦੀ ਨਾਲ ਆ ਗਈ ਆ। ਤੇ ਅੱਜ ਆਪਾਂ ਵੀਰ ਨੂੰ ਵੀ ਲੈ ਕੇ ਆਉਣਾ ਗਿਆਰਾਂ ਵਜੇ, ਉਹਦੀ ਕਲਾਸ ਲਵਾਉਣੀ ਆ ਤੇ ਬਾਅਦ 'ਚ ਤੁਹਾਨੂੰ ਵੀਰ ਨਾਲ ਵੀ ਮਿਲਾਵਾਂਗੇ। ਤੇ ਮੌਸਮ ਅੱਜ ਬੱਦਲਵਾਈ ਜਿਹੀ ਹੋਈ ਆ, ਤਾਂ ਧੁੱਪ ਵਿੱਚ ਦੱਸੀ ਆ, ਵਿੱਚ ਵੀਹ ਪਰਸੈਂਟ ਮੀਂਹ ਦੱਸਿਆ, ਪਤਾ ਨਹੀਂ ਕੁਛ ਲੱਗਦਾ। ਕੱਲ੍ਹ ਪਹਿਲਾਂ ਠੰਡ ਸੀਗੀ, ਫਿਰ ਦੁਪਹਿਰ ਨੂੰ ਗਰਮੀ ਹੋ ਗਈ, ਸ਼ਾਮ ਨੂੰ ਫੇਰ ਠੰਡ ਹੋ ਗਈ, ਮੀਂਹ ਆ ਗਿਆ ਇੱਕਦਮ ਹੀ, ਵਿੱਚ ਪਤਾ ਨਹੀਂ ਲੱਗਦਾ ਮੌਸਮ ਦਾ ਕਿਹੜਾ ਟਾਈਮ ਕੀ ਬਣ ਜਾਂਦਾ। ਤੇ ਬੰਦਾ ਜੈਕਟ ਪਾ ਕੇ ਘੁੰਮਦਾ ਆ ਤੇ ਉਹਨੂੰ ਫਿਰ ਗਰਮੀ ਲੱਗਦੀ ਆ, ਤੇ ਬਿਨਾਂ ਜੈਕਟ ਤੋਂ ਉੱਦਾਂ ਮੀਂਹ ਮੂੰਹ ਆ ਗਿਆ ਤਾਂ ਤਾਂ ਠੰਡ ਲੱਗਣ ਲੱਗ ਪੈਂਦੀ ਆ, ਇਹੀ ਚੱਕਰ ਬਣ ਜਾਂਦਾ। ਤੇ ਚਲੋ ਬਾਅਦ 'ਚ ਤੁਹਾਨੂੰ ਵੀਰ ਨਾਲ ਵੀ ਮਿਲਾਉਣੇ ਆ। ਤੇ ਆਪ ਕੰਮ ਤੇ ਵੀ ਆਪਾਂ ਆ ਗਏ। ਗੱਡੀ ਇੱਧਰ ਆਪਾਂ ਬਾਹਰ ਲਾਉਣੀ ਆ ਕਿਉਂਕਿ ਕੱਢਣੀ ਪੈਣੀ ਆ ਆਪਾਂ ਨੂੰ, ਇਸ ਕਰਕੇ ਆਪਾਂ ਹੁਣ ਦੇਖਦੇ ਆ ਕਿਤੇ ਲਾਉਂਦੇ ਆ। ਇੱਧਰ ਸਾਰੀਆਂ ਬੁੱਕ ਹੋਈਆਂ ਆ, ਮੈਂ ਕਿਹਾ ਇੱਧਰ ਨਾ ਹੀ ਲਾਈਏ ਗੱਡੀ, ਉਹ ਉੱਥੇ ਲਾ ਦਿੰਦੇ ਫਿਰ। ਚਲੋ ਅੱਛਾ, ਪੀਤਰ ਪੀਤਰ ਆ ਗਿਆ ਮੁੰਡਾ ਇੱਕ ਆਪਣਾ, ਇਹਦੇ ਪਿੱਛੇ ਲਾ ਦਿੰਦੇ ਆਪਾਂ।
ਕਿਉਂਕਿ ਆਪਾਂ ਗਿਆਰਾਂ ਵਜੇ ਫਿਰ ਨਿਕਲਣਾ ਹੈ ਨਾ, ਫਿਰ ਇਸ ਕਰਕੇ ਮੂਹਰੇ ਗੱਡੀ ਚਾਹੀਦੀ, ਨਹੀਂ ਤਾਂ ਫਿਰ ਔਖਾ ਹੋ ਜਾਂਦਾ। ਤੇ ਉਹਨੂੰ ਬਾਜ ਮਾਰ ਜਾਂਦੀ, ਟਾਈਮ ਦੀ ਬੱਚਤ ਹੋ ਜਾਂਦੀ ਆ, ਤਾਂ ਕਰਕੇ। ਚਲੋ ਬਲੌਗ ਨੂੰ ਆਪਾਂ ਕੰਟੀਨਿਊ ਕਰਦੇ ਹਾਂ। ਹਾਂਜੀ, ਹੁਣ ਆਪਾਂ ਲੈਣ ਚੱਲੇ ਹਾਂ ਗੁਰਵੀਰ ਨੂੰ, ਗਿਆਰਾਂ ਵੱਜ ਗਏ ਆ ਤੇ ਉਹਨੂੰ ਲੈ ਕੇ ਫਿਰ ਉਹਨੂੰ ਕਲਾਸ 'ਤੇ ਕਲਾਸ 'ਤੇ ਛੱਡ ਕੇ ਆਉਣਾ, ਬਾਅਦ 'ਚ ਫਿਰ ਦੁਬਾਰਾ ਉਹਨੂੰ ਫਿਰ ਸਕੂਲੇ ਛੱਡ ਕੇ ਆਵਾਂਗੇ ਆਪਾਂ। ਤੇ ਮੌਸਮ ਦੇਖ ਲਓ, ਧੁੱਪ ਬਹੁਤ ਹੋ ਗਈ, ਗਰਮੀ ਹੋ ਗਈ ਹੁਣ ਇਸ ਟਾਈਮ ਪੱਚੀ ਡਿਗਰੀ ਤੱਕ ਹੋ ਗਿਆ। ਤੇ ਉੱਦਾਂ ਤਾਂ ਬਾਹਰ ਹਵਾ ਚੱਲਦੀ, ਪਰ ਅੰਦਰ ਗੱਡੀ ਦੇ ਕਰਕੇ, ਗੱਡੀ ਧੁੱਪੇ ਖੜ੍ਹੀ ਕਰਕੇ ਤਾਂ ਗਰਮੈਸ਼ ਵਿੱਚ ਵੜ ਜਾਂਦੀ ਆ। ਉੱਦਾਂ ਮੇਰੇ ਹਿਸਾਬ ਨਾਲ ਵੀਹ ਕੁ ਡਿਗਰੀ ਹੋਣਾ ਸ਼ਾਇਦ। ਤੇ ਬਾਅਦ 'ਚ ਤੁਹਾਨੂੰ ਗੁਰਵੀਰ ਨਾਲ ਵੀ ਮਿਲਾਉਂਦੇ ਆ। ਤੇ ਕੱਲ੍ਹ ਨੂੰ ਆਪਾਂ ਨੂੰ ਛੁੱਟੀ ਆ ਸ਼ੁੱਕਰਵਾਰ ਦੀ ਵੀ, ਸ਼ਨੀ ਐਤਵਾਰ ਦੀ ਤਾਂ ਹੈਗੀ ਚਲੋ। ਫਿਰ ਆਪਾਂ ਜਾਣਾ ਆ ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਦੀ ਫਿਰ ਛੁੱਟੀ ਆ। ਤੇ ਵੀਰਵਾਰ ਨੂੰ ਹੈਗਾ ਮੈਂ ਲੱਗਦਾ ਮੈਨੂੰ ਜਿਹੜਾ ਮਜ਼ਦੂਰ ਡੇ ਆ ਸ਼ਾਇਦ। ਤੇ ਸ਼ੁੱਕਰਵਾਰ ਦੀ ਨਾਲ ਉਹਦੀ ਕਰ ਦੇਣੀ, ਫਿਰ ਚਾਰ ਛੁੱਟੀਆਂ ਆ ਜਾਣੀਆਂ। ਤੇ ਕਾਫੀ ਛੁੱਟੀਆਂ ਆ, ਜਿੱਦਾਂ ਮਈ ਜੂਨ ਜੁਲਾਈ ਵਿੱਚ, ਨਹੀਂ ਮਈ ਜੂਨ ਅਪ੍ਰੈਲ ਮਈ ਜੂਨ ਦੇ ਵਿੱਚ ਹੋ ਜਾਂਦੀ ਇੰਨੀ ਕੁ ਤਾਂ। ਤੇ ਫਿਰ ਉਦੋਂ ਬਾਅਦ 'ਚ ਕੋਈ ਛੁੱਟੀ ਨਹੀਂ ਹੈਗੀ ਜੂਨ ਦੇ ਵਿੱਚ। ਅਗਸਤ ਵਿੱਚ ਫਿਰ ਆਉਣੀਆਂ ਛੁੱਟੀਆਂ ਆਪਾਂ ਨੂੰ ਤਿੰਨ ਕੁ ਹਫ਼ਤੇ ਦੀਆਂ, ਤੇ ਉਦੋਂ ਆਪਾਂ ਟੂਰ ਕਰਾਂਗੇ ਇੱਕ, ਤੇ ਤੁਹਾਨੂੰ ਵੀ ਦਿਖਾਵਾਂਗੇ, ਸ਼ੇਅਰ ਕਰਾਂਗੇ, ਲੰਮਾ ਟੂਰ ਕਰਾਂਗੇ ਤੇ ਉਹਦਾ ਤੁਹਾਨੂੰ ਦੱਸਾਂਗੇ ਕਿੱਥੇ ਜਾ ਰਹੇ ਹਾਂ ਆਪਾਂ। ਤੇ ਗਰਮੀ ਹੋਣੀ ਨਾਲੇ ਵਧੀਆ ਮੌਸਮ। ਤੇ ਬਾਕੀ ਬਾਕੀ ਇਹ ਨਾ ਸਮਝੋ ਵੀ Italy ਵਿੱਚ ਲੋਕੀ ਵਿਹਲੇ ਰਹਿੰਦੇ ਆ, ਕੰਮ ਵੀ ਕਰੀਦਾ ਆ। ਚਲੋ ਇਹ ਥੋੜ੍ਹੇ ਐਸਾ ਕੁ ਇਸ ਮਹੀਨੇ ਵਿੱਚ ਛੁੱਟੀਆਂ ਆਈ ਜਾਂਦੀਆਂ ਇੰਨੀਆਂ ਕੁ, ਕਿਉਂਕਿ ਇਹਨਾਂ ਦੇ ਹੁੰਦੇ ਫੈਸਤੇ ਜਿੱਦਾਂ, ਤੇ ਬਾਕੀ ਕੰਮ ਤਾਂ ਫਿਰ ਅੱਠ ਘੰਟੇ ਲਾਈਦੇ ਹੀ ਆਪਾਂ। ਤੇ India ਵਾਂਗੂ ਨਹੀਂ, ਇੱਥੇ ਕੰਮ ਥੋੜ੍ਹਾ ਜਿਹਾ ਤੇਜ਼ ਕਰਦੇ ਲੋਕੀ, ਤੇ India ਵਾਂਗੂ ਨਹੀਂ ਹੈਗਾ। ਤੇ ਕਿਉਂਕਿ ਮੈਂ ਵੀ India ਫੈਕਟਰੀ 'ਚ ਕੰਮ ਕਰਕੇ ਦੇਖਿਆ ਆ, ਉੱਥੇ ਸੋਲਾਂ ਸੋਲਾਂ ਘੰਟੇ ਲਾਈਦੇ ਸੀ। ਹੁਣ ਮੈਨੂੰ ਪਤਾ ਲੱਗਦਾ ਵੀ ਉਹ ਸੋਲਾਂ ਘੰਟਿਆਂ ਦਾ ਜਿਹੜਾ ਕੰਮ ਮੈਂ ਕਰਦਾ ਸੀ, ਉਹ ਇੱਥੇ ਇਹਨੀ ਚਾਰ ਕੁ ਘੰਟਿਆਂ 'ਚ ਮੁਕਾ ਦੇਣਾ ਸੀਗਾ, ਜਿਸ ਹਿਸਾਬ ਨਾਲ ਇੱਥੇ ਸਪੀਡ ਆ।
ਤਾਂ ਕਰਕੇ ਇੱਥੇ ਥੋੜ੍ਹੀ ਸਪੀਡ ਜ਼ਿਆਦੀ ਆ, ਕਿਉਂਕਿ ਆਪਾਂ ਅੱਠ ਘੰਟੇ ਲਾਈਦੇ ਆ ਅਤੇ ਅੱਠ ਘੰਟੇ ਹਮੇਸ਼ਾ ਪੈਰਾਂ ਪੈਰਾਂ 'ਤੇ ਖੜ੍ਹੇ ਰਹੀਦਾ। ਉੱਥੇ ਇੱਦਾਂ ਹਿਸਾਬ ਸੀਗਾ, ਸੋਲਾਂ ਘੰਟੇ ਲਾਉਂਦੇ ਸੀਗੇ, ਪਰ ਦੋ ਪੀਸ ਕੱਢ ਕੇ ਕੋਈ ਬਾ ਬਾਣੀ ਨੂੰ ਚਲ ਗਿਆ, ਕੋਈ ਬਾਥਰੂਮ ਚਲ ਗਿਆ, ਦਸ ਮਿੰਟਾਂ ਬਾਅਦ ਉਹ ਮੁੜਦਾ ਸੀਗਾ, ਇੱਦਾਂ ਫਰਕ ਪੈ ਜਾਂਦਾ। ਅਤੇ ਗੱਡੀਆਂ ਦੇ ਐਕਸਲ ਬਣਦੇ ਸੀ। ਅਤੇ ਉੱਥੇ ਮੈਂ ਦੇਖਿਆ ਲੋਕੀ ਥੋੜ੍ਹੇ ਜਿਹੇ ਉੱਥੇ ਰੂਲ ਵੀ ਇੱਦਾਂ ਹੀ ਆ ਕਰਕੇ ਲੋਕੀ ਸਲੋਅ ਕੰਮ ਕਰਦੇ ਆ ਅਤੇ ਘੰਟੇ ਵਧਾ ਦਿੰਦੇ ਆ। ਉਹਦਾ ਕੋਈ ਫਾਇਦਾ ਤਾਂ ਹੈ ਨਹੀਂ, ਟਾਈਮ ਦੀ ਬਰਬਾਦੀ ਆ। ਪਰ ਇੱਦਾਂ ਉਹ ਕਹਿੰਦੇ ਲੋਕੀ ਤਾਂ ਕਹਿੰਦੇ ਸੀ ਵੀ ਅਸੀਂ ਇੰਨੇ ਪੀਸ ਜਾਂ ਤਿੰਨ ਸੌ ਜਿੰਨਾ ਵੀ ਕੱਢਣਾ ਤੁਹਾਨੂੰ ਥੋੜ੍ਹੇ ਘੰਟਿਆਂ ਵਿੱਚ, ਉਹ ਕਹਿੰਦੇ ਫਿਰ ਤੁਹਾਡੀ ਪ੍ਰੋਡਕਸ਼ਨ ਵਧਾ ਦੇਣੀ ਆ, ਪਰ ਉਹ ਉਹ ਮੰਨੇ ਨਹੀਂ। ਇੱਦਾਂ ਵੀ ਨਹੀਂ ਫਾਇਦਾ ਹੈਗਾ India. ਉਹ ਕਹਿੰਦੇ ਸਾਨੂੰ ਸੋਲਾਂ ਘੰਟੇ ਲਾਉਣੇ ਸਹੀ ਆ ਅਤੇ ਰਾਤ ਨੂੰ ਜਾਗ ਜਾਗਦੇ ਰਹਿਣਾ ਬਸ। ਉਹ ਕਹਿੰਦੇ ਮਸ਼ੀਨ ਦੇ ਮੂਹਰੇ ਤੁਸੀਂ ਖੜ੍ਹੇ ਹੋਣੇ ਚਾਹੀਦੇ ਆ, ਕੰਮ ਚਾਹੇ ਕਰੋ ਚਾਹੇ ਨਾ। ਇਹ ਸਹੀ ਨਹੀਂ ਗੱਲ, ਕਿਉਂਕਿ ਬਰਬਾਦੀ ਟਾਈਮ ਦੀ, ਅਤੇ ਇੱਕ ਬੰਦਾ ਉਡੀਕਦਾ ਰਹਿੰਦਾ ਅਤੇ ਫੋਰਮੈਨ ਮਸ਼ੀਨ ਆਲੇ ਦੁਆਲੇ ਗੇੜਾ ਕੱਢੀ ਜਾਂਦਾ ਰਹਿੰਦਾ। ਮਸ਼ੀਨ ਦੇ ਮੂਹਰੇ ਖੜ੍ਹੇ ਰਹੋ, ਚਾਹੇ ਕੰਮ ਤੁਸੀਂ ਕਰ ਲਿਆ ਆਪਣਾ ਨਿਬੇੜਤਾ, ਬਸ ਆਉਣਾ ਨਹੀਂ ਹੈਗਾ ਦੱਸ। ਇਹ India ਥੋੜ੍ਹਾ ਰੂਲ ਇੱਦਾਂ ਆ, ਇੱਥੇ ਨਹੀਂ ਇੱਦਾਂ। ਇੱਥੇ ਅੱਠ ਘੰਟੇ ਲਾ ਕੇ ਕੰਮ ਖਿੱਚ ਕੇ ਅਤੇ ਬਾਅਦ 'ਚ ਚਾਰ ਛੁੱਟੀਆਂ ਵੀ ਕਰ ਦਿੰਦੀਆਂ, ਕੋਈ ਗੱਲ ਨਹੀਂ, ਇਹਨਾਂ ਕਰ ਸਕਦੇ ਆ ਇਹ, ਕਿਉਂਕਿ ਇਹ ਨਹੀਂ ਕੰਮ ਆਪਣਾ ਨਿਬੇੜ ਕੇ ਸਾਰਾ ਅਤੇ ਬਾਅਦ 'ਚ ਇੰਜੋਏ ਕਰਨਾ ਹੁੰਦਾ। ਇਹ ਗੱਲ ਸਹੀ ਲੱਗੀ ਮੈਨੂੰ ਇੱਥੇ Italy ਵਿੱਚ। ਅਤੇ ਬਾਕੀ India ਸਾਰੀਆਂ ਫੈਕਟਰੀਆਂ ਤਾਂ ਇੱਦਾਂ ਨਹੀਂ ਹੋਣਾ, ਮੈਂ ਆਪਣੀ ਗੱਲ ਕਰਦਾ ਜਿੱਥੇ ਮੈਂ ਲੱਗਾ ਸੀਗਾ। ਅਤੇ ਹੁਣ ਵੀ ਉੱਥੇ ਮੇਰੇ ਨਾਲ ਦੇ ਦੋਸਤ ਕੰਮ ਕਰਦੇ ਆ, ਮੈਂ ਪੁੱਛਦਾ ਹੁੰਦਾ ਅਤੇ ਉਹ ਕਹਿੰਦੇ ਠੀਕ ਆ ਵੀ ਟਾਈਮ ਪਾਸ ਹੈਗਾ ਆ ਵਧੀਆ। ਪਰ ਉੱਥੇ ਪੱਕੇ ਬੰਦੇ ਹੁਣ ਉਹ ਤਾਂ ਹੁਣ ਕਿੰਨੇ ਸਾਲ ਹੋ ਗਏ, ਸਤਾਰਾਂ ਅਠਾਰਾਂ ਸਾਲ ਮੈਨੂੰ ਹੋ ਗਏ ਇੱਥੇ Italy ਆਏ ਨੂੰ, ਅਠਾਰਾਂ ਸਾਲ ਹੋ ਗਏ, ਅਤੇ ਉਹ ਵੀ ਇੰਨਾ ਟਾਈਮ ਹੋ ਗਿਆ ਉੱਥੇ ਲੱਗਿਆ ਨੂੰ ਉਹਨਾਂ ਨੂੰ। ਅਤੇ ਬਾਅਦ 'ਚ ਪੱਕੇ ਹੋ ਜਾਂਦੇ ਆ, ਫਿਰ ਪੈਨਸ਼ਨ ਲੱਗ ਜਾਂਦੀ ਆ India, ਥੋੜ੍ਹੀ ਲੱਗਦੀ ਚਲੋ ਜਿੰਨੀ ਵੀ ਹੈ, ਅਤੇ ਟਾਈਮ ਪਾਸ ਹੋਈ ਜਾਂਦਾ ਵਧੀਆ। ਅਤੇ ਇੱਕ ਦੂਰ ਵੀ ਬਹੁਤ ਆ, ਸਾਈਕਲ 'ਤੇ ਵੀਹ ਕਿਲੋਮੀਟਰ ਜਾਣਾ, ਵੀਹ ਕਿਲੋਮੀਟਰ ਆਉਣਾ, ਇਹ ਕੰਮ ਔਖਾ। ਇੱਥੇ ਤਾਂ ਹੁਣ ਸਾਈਕਲ ਚਲਾਉਣ ਨੂੰ ਦਿਲ ਜਿਹਾ ਨਹੀਂ ਕਰਦਾ ਕਰਕੇ, ਕਿਉਂ ਗੱਡੀਆਂ ਦੇ ਆਪਾਂ ਆਦੀ ਜਿਹੇ ਹੋ ਗਏ। ਅਤੇ India ਪਤਾ ਹੀ ਸੀ ਵੀ ਸਾਈਕਲ ਹੀ ਆ ਕੋਲ। ਅਤੇ ਹੁਣ ਚੱਲ ਚਲੋ ਤੁਹਾਨੂੰ ਗੁਰਵੀਰ ਨਾਲ ਵੀ ਮਿਲਾਉਂਦੇ ਹਾਂ। ਬਸ ਪਹੁੰਚ ਚੱਲੇ ਆਪਾਂ ਹੁਣ ਅਤੇ ਵਲੋਗ ਨੂੰ ਕੰਟੀਨਿਊ ਕਰਦੇ ਹਾਂ ਆਪਾਂ। ਹਾਂਜੀ, ਆ ਵੀਰ ਨੂੰ ਮਿਲੋ ਉੱਧਰ ਵੀ। ਚਾਓ ਕਰਦੇ।
Ciao.
ਕਿੱਦਾਂ, ਠੀਕ ਆ?
ਠੀਕ।
ਹਾਂ, ਸਕੋਲਾ ਕਿੱਦਾਂ? ਸਹੀ ਆ?
ਨਹੀਂ।
ਸਹੀ ਆ। ਇਹਨਾਂ ਨੂੰ ਵੀਰ ਹੁਣਾਂ ਨੂੰ ਵੀ ਛੁੱਟੀਆਂ ਹੋ ਜਾਣੀਆਂ ਤੇ ਇਹਨੇ ਵੀ ਜਾਣਾ ਸੋਮਵਾਰ ਨੂੰ ਫਿਰ। ਤੇ ਅੱਜ ਹੀ ਗਿਆ ਆ, ਨਹੀਂ ਕੱਲ ਕੱਲ ਵੀ ਗਿਆ ਤੇ ਅੱਜ ਦੋ ਦਿਨ ਗਿਆ, ਫਿਰ ਫਿਰ ਚਾਰ ਛੁੱਟੀਆਂ ਇਹਨਾਂ ਨੂੰ। ਤੇ ਜੂਨ ਦੇ ਵਿੱਚ ਫਿਰ ਤਿੰਨ ਮਹੀਨੇ ਦੀਆਂ ਛੁੱਟੀਆਂ, ਸਾਢੇ ਤਿੰਨ ਮਹੀਨੇ ਦੀਆਂ। ਫਿਰ ਇਹਨੇ ਜਾਣਾ ਸਤੰਬਰ ਪੰਦਰਾਂ ਤਰੀਕ ਨੂੰ, ਪੰਦਰਾਂ ਪੰਦਰਾਂ ਸਤੰਬਰ ਨੂੰ ਜਾਣਾ। ਇੰਨੀਆਂ ਛੁੱਟੀਆਂ ਕਰ ਲੈਂਦੇ ਇੱਥੇ ਨਿਆਣਿਆਂ ਨੂੰ। ਤੇ India ਜੂਨ ਦੇ ਵਿੱਚ ਹੁੰਦੀਆਂ, ਆਹ ਗਰਮੀ ਵਿੱਚ ਜੂਨ 'ਚ, ਤੇ ਇੱਥੇ ਜੂਨ ਦੇ ਅੱਧ ਅੱਧ ਜੂਨ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ। ਫਿਰ ਸਤੰਬਰ ਤੱਕ ਪੰਦਰਾਂ ਤਰੀਕ ਤੱਕ ਇੱਦਾਂ ਰਹਿੰਦਾ। ਵੀਰੇ, ਕਿੱਥੇ ਜਾਣਾ ਹੁਣ? ਮਾਮਾ ਕੋ ਉਹ ਫਰੰਚੇਸਕਾ ਫਰੰਚੇਸਕਾ ਮਾਮਾ ਮਾਮਾ ਮੰਮੀ ਕੋ ਜਾਣਾ ਕਹਿੰਦਾ, ਮੈਂ ਉੱਥੇ ਕਲਾਸ ਨਹੀਂ ਲਾਉਣੀ।
ਸੀ। ਨੋ। ਮਾਮਾ। ਮਾਮਾ।
ਚੱਲ ਮੰਮੀ ਨੂੰ ਸਲੂਤਾਰ ਕਰਕੇ ਬਾਅਦ ਚ ਚੱਲਦੇ ਆਪਾਂ, ਹੈਂ? ਓਕੇ, ਚਲੋ ਮਿਲਦੇ ਤੁਹਾਨੂੰ ਬਾਅਦ ਚ। ਓਕੇ ਜੀ। ਹੁਣ ਪਾਣੀ ਖਾ ਕੇ ਬਾਅਦ ਚ ਇਹਨੂੰ ਛੱਡ ਕੇ ਆਉਂਦੇ ਆ। ਹਲੇ ਰਹਿੰਦੇ ਦਸ ਮਿੰਟ। ਠੀਕ ਹੈ।
Yeah.
ਆਉਂਦੀ ਬੀ ਵੀਰ ਨੇ ਫੋਨ ਚੱਕ ਲਿਆ। ਵੀਰੇ, ਛੇਤੀ ਖਾ ਲਾ, ਜਾਣਾ ਆਪਾਂ, ਚੱਲ। ਓਕੇ, ਇਹਦੀ ਆਵਾਜ਼ ਘੱਟ ਕਰ ਲਾ ਨਾਲੇ। ਵੀਰ, ਖਾ ਲਾ, ਖਾ ਲਾ ਛੇਤੀ। ਕੀ ਪੀਣਾ
ਆਫਾ।
ਹੈ? ਆਕਵਾ ਆਕਵਾ ਪਾਣੀ ਕਹਿੰਦਾ ਪੀਣਾ।
ਆਕ।
ਹਾਂਜੀ, ਆਪਾਂ ਪਾਸਤਾ ਖਾਣ ਲੱਗੇ ਹੁਣ ਤੇ ਬਾਅਦ ਚ ਫਿਰ ਵੀਰ ਨੂੰ ਲੈ ਕੇ ਉਹਨੂੰ ਸਕੂਲੇ ਛੱਡ ਕੇ ਆਵਾਂਗੇ ਤੇ ਬਾਅਦ ਚ ਆਪਾਂ ਕੰਮ ਤੇ ਜਾਵਾਂਗੇ ਤੇ ਸ਼ਾਮ ਨੂੰ ਪੰਜ ਵਜੇ ਵਿਹਲੇ ਹੋ ਜਾਣਾ ਆਪਾਂ। ਤੇ ਫਿਰ ਚਾਰ ਛੁੱਟੀਆਂ ਤੇ ਤਿੰਨ ਛੁੱਟੀਆਂ, ਚਾਰ ਗਈ ਨਾ, ਚਾਰ ਅਗਲੇ ਉਦੋਂ ਅਗਲੇ ਹਫਤੇ। ਤੇ ਵਧੀਆ, ਚਲੋ ਇਹ ਵਲੌਗ the and ਕਰਦੇ ਆਪਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਤੁਹਾਡੀ ਸਪੋਰਟ ਦੀ ਲੋੜ ਆ। ਤੇ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।